ਹਾਂਜੀ, ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਕੀ ਦਲਾਲ ਕਿਸਾਨੂ ਨੂੰ ਲੈ ਕੇ ਹੁਣ ਤੱਕ ਦੀ ਅਪਡੇਟ ਆ ਰਹੀ ਹੈ ਸਾਹਮਣੇ। CBI ਨੇ 12 ਦਿਨਾਂ ਦਾ ਰਿਮਾਂਡ ਮੰਗਿਆ ਸੀ ਤੇ ਪਰ ਹੁਣ 9 ਦਿਨ ਦਾ ਰਿਮਾਂਡ ਮਿਲ ਚੁੱਕਿਆ ਤੇ ਜਿਹਦੇ ਵਿੱਚ ਹੁਣ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਜਿਹੜੀ ਹੁਣ ਤੱਕ ਦੀ ਵੀਡੀਓ ਆ, ਪਹਿਲਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਦਲਾਲ ਕਿਸਾਨੂ ਸੀਗਾ, ਜਿਹਨੂੰ CBI ਨੇ ਵੀ ਅਰੈਸਟ ਕਰ ਲਿਆ ਸੀਗਾ, ਉਸ ਮਸਲੇ ਦੇ ਵਿੱਚ ਅੱਜ CBI ਨੇ 9 ਦਿਨ ਦਾ ਰਿਮਾਂਡ ਹਾਸਲ ਕਰ ਲਿਆ। ਵਧੇਰੀ ਜਾਣਕਾਰੀ ਜੁੜੇ ਨੇ ਸਾਡੇ ਨਾਲ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਇਹ 9 ਦਿਨ ਦਾ ਜਿਹੜਾ ਕਿਸਾਨੂ ਦਾ ਰਿਮਾਂਡ ਮਿਲਿਆ, ਪੂਰੀ ਜਾਣਕਾਰੀ ਕੀ ਹੈਗੀ ਹੈ?
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਡੀਆਈਜੀ ਭੁੱਲਰ ਕੇਸ ਕਾਫੀ ਚਰਚਾ ਦੇ ਵਿੱਚ ਹੈ ਤੇ ਜਿਹੜਾ ਵਿਚੋਲਾ ਕ੍ਰਿਸ਼ਾਨੂ ਹੈ, ਹੁਣ ਉਹ ਅਦਾਲਤ ਦੇ ਵਿੱਚ ਪੇਸ਼ ਹੁੰਦਿਆਂ ਮੂੰਹ ਲੁਕਾਉਂਦਾ ਫਿਰਦਾ ਹੈ। ਉਸ ਵਿਚੋਲੇ ਦਾ ਹੁਣ CBI ਨੇ ਰਿਮਾਂਡ ਹਾਸਲ ਕਰ ਲਿਆ 9 ਦਿਨ ਦਾ। ਹਾਲਾਂਕਿ ਆਪਣੀ ਅਰਜ਼ੀ ਦੇ ਵਿੱਚ CBI ਨੇ ਅਦਾਲਤ ਤੋਂ 12 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ, ਪਰ 9 ਦਿਨ ਦਾ ਰਿਮਾਂਡ ਵੀ ਕੋਈ ਛੋਟੀ ਗੱਲ ਨਹੀਂ ਹੈ। 9 ਦਿਨਾਂ ਦੇ ਵਿੱਚ ਹੁਣ ਉਹਨਾਂ ਸਾਰਿਆਂ ਦੇ ਪੋਤੜੇ ਫਰੋਲੇ ਜਾਣਗੇ ਜਿਸ ਦੇ ਨਾਲ ਸਾਂਝ ਸੀ ਇਸ ਵਿਚੋਲੇ ਦੀ, ਇਸ ਦਲਾਲ ਦੀ, ਜਿਹੜਾ ਕਿ ਕ੍ਰਿਸ਼ਾਨੂ, ਜਿਸ ਤੇ ਦੋਸ਼ ਵੀ ਨੇ ਔਰ 21 ਲੱਖ ਰੁਪਈਆ ਇਸ ਦੇ ਘਰੋਂ ਵੀ ਬਰਾਮਦ ਹੋਇਆ ਸੀ ਜਦੋਂ 16 ਤਰੀਕ ਨੂੰ, 16 ਅਕਤੂਬਰ ਨੂੰ ਇਸ ਦੀ ਵੀ ਗ੍ਰਿਫਤਾਰੀ ਹੁੰਦੀ ਹੈ। ਆਕਾਸ਼ ਬੱਤਾ ਨੂੰ ਇਸ ਨੇ ਹੀ ਦੱਸਿਆ ਸੀ ਰਸਤਾ ਕਿ ਕਿਵੇਂ ਪਰਚੇ ਚੋਂ ਕੱਢਣਾ ਹੈ ਤੇ ਤੈਨੂੰ ਕਿਹੜੇ-ਕਿਹੜੇ ਪੈਸੇ ਕਿੰਨੇ ਦੇਣੇ ਪੈਣਗੇ ਔਰ ਕਿਹੜੇ ਅਫਸਰ ਨਾਲ ਗੱਲ ਕਰਾਉਣੀ ਹੈ। ਉਸਨੇ ਹੀ ਡੀਆਈਜੀ ਹਰਚਰਨ ਭੁੱਲਰ ਦੇ ਨਾਲ ਗੱਲ ਕਰਵਾਈ ਸੀ ਆਕਾਸ਼ ਬੱਤਾ ਦੀ। ਪਰ ਆਕਾਸ਼ ਬੱਤਾ ਦਾ ਮੀਡੀਆ ਦੇ ਜ਼ਰੀਏ ਵੀ ਔਰ CBI ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਵੀ ਸਾਫ਼-ਸਾਫ਼ ਲਿਖਿਆ ਹੋਇਆ ਕਿ 8 ਪੂਰੇ ਕਰਨੇ, 8, ਇਸ ਤਰ੍ਹਾਂ ਦੀ ਰਿਕਾਰਡਿੰਗ ਸੀ ਜਿਹੜੀ ਕਿ ਆਕਾਸ਼ ਬੱਤਾ ਤੇ ਹਰਚਰਨ ਭੁੱਲਰ ਦੇ ਵਿਚਾਲੇ ਗੱਲਬਾਤ ਹੋ ਰਹੀ ਹੈ, ਜਿਹੜੀ ਕਿ ਆਕਾਸ਼ ਬੱਤਾ ਨੇ ਰਿਕਾਰਡ ਕਰ ਲਈ ਸੀ। ਪੂਰੇ ਸਬੂਤਾਂ ਨਾਲ CBI ਨੂੰ ਜਿਹੜੀ ਹੈ ਐਪਲੀਕੇਸ਼ਨ ਦਿੱਤੀ, ਜਿਸ ਆਧਾਰ ਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ, ਅੰਜਾਮ ਦਿੱਤਾ ਗਿਆ। ਵੱਖ-ਵੱਖ ਥਾਵਾਂ ਤੇ ਹੁਣ ਤੱਕ ਹੋਈਆਂ ਰੇਡਾਂ ਦੇ ਵਿੱਚੋਂ, ਛਾਪਿਆਂ ਦੇ ਵਿੱਚੋਂ ਕੀ ਕੁਝ ਮਿਲਿਆ? ਹਰਚਰਨ ਭੁੱਲਰ ਦੇ ਘਰ ਤੋਂ ਜਿਹੜਾ 7.5 ਕਰੋੜ ਰੁਪਈਆ, 2.5 ਲੱਖ ਕਿਲੋ ਦੇ ਕਰੀਬ ਸੋਨਾ ਮਿਲਣਾ ਔਰ ਕਾਗਜ਼ਾਤ ਮਿਲਣੇ, ਨਾਮੀ ਬੇਨਾਮੀ ਜਾਇਦਾਦਾਂ ਦੇ ਵੇਰਵੇ CBI ਨੂੰ ਮਿਲਣੇ, ਇੱਕ ਪਾਸੇ ਉਸ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਬੁੜੈਲ ਜੇਲ੍ਹ ਦੇ ਵਿੱਚ ਦੋਨਾਂ ਨੂੰ ਰੱਖਿਆ ਗਿਆ ਸੀ। ਹਾਲਾਂਕਿ ਨਿਆਂਇਕ ਹਿਰਾਸਤ ਜਿਵੇਂ ਹੀ ਖਤਮ ਹੋਣੀ ਹੈ, ਸੰਭਾਵਨਾ ਬਣੀ ਹੋਈ ਹੈ ਕਿ ਹਰਚਰਨ ਭੁੱਲਰ ਦਾ ਰਿਮਾਂਡ ਵੀ ਮੰਗਿਆ ਜਾ ਸਕਦਾ ਹੈ। ਪਰ ਕ੍ਰਿਸ਼ਾਨੂ ਦੇ ਜ਼ਰੀਏ ਬਹੁਤ ਸਾਰੇ ਅਫਸਰ, ਚਾਹੇ ਉਸ ਦੇ ਵਿੱਚ IAS ਅਫਸਰ ਨੇ, IPS ਅਫਸਰ ਨੇ, ਸਾਡੇ ਜਾਣਕਾਰਾਂ ਤੋਂ ਤਾਂ ਰਿਪੋਰਟਾਂ ਸਾਨੂੰ ਇਹ ਵੀ ਮਿਲੀਆਂ ਸੀ, ਜਿਹੜੀਆਂ ਕਿ ਅਸੀਂ ਪਹਿਲਾਂ ਹੀ ABC Punjab channel ਤੇ ਰਿਪੋਰਟ ਨਸ਼ਰ ਕਰ ਚੁੱਕੇ ਹਾਂ, ਜਿਸ ਵਿੱਚ ਪਤਾ ਲੱਗਿਆ ਸੀ ਕਿ ਜਿਹੜਾ 21 ਲੱਖ ਕ੍ਰਿਸ਼ਾਨੂ ਦੇ ਘਰੋਂ ਮਿਲਿਆ ਸੀ, ਉਹ ਵੀ ਕਿਸੇ IAS ਅਫਸਰ ਦੇ ਕੋਲ ਜਾਣਾ ਸੀ। ਤਾਂ ਉਹ ਕਿਹੜੇ ਅਫਸਰ ਦੇ ਕੋਲ ਸੀ, ਇਸ ਦੇ ਬਾਰੇ CBI ਕੋਲ ਨਾਮ ਪਹੁੰਚ ਚੁੱਕੇ ਨੇ। ਨਾਮ ਹਾਲੇ ਨਸ਼ਰ ਨਹੀਂ ਹੋਏ, ਪਰ ਕ੍ਰਿਸ਼ਾਨੂ ਦਾ ਇਹ ਮਿਲਿਆ ਰਿਮਾਂਡ ਕਾਫੀ ਕੁਝ ਕਲੀਅਰ ਕਰ ਦੇਵੇਗਾ। ਤੇ ਹੁਣ ਇਹ ਰਿਮਾਂਡ ਹਾਸਲ ਕਰਨ ਤੋਂ ਬਾਅਦ ਬੁੜੈਲ ਜੇਲ੍ਹ ਤੋਂ CBI।
ਹਾਂਜੀ, ਇਹ ਬਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਦਲਾਲ ਕਿਸਾਨੂ ਨੂੰ ਲੈ ਕੇ। ਹੁਣ ਇਹਦੇ ਵਿੱਚ ਕੌਣ-ਕੌਣ ਫਸਣ ਜਾ ਰਹੇ ਆ? IPS ਅਫਸਰ, ASI, ਤੇ ਜੇ ਗੱਲ ਕਰੀਏ ਕਈ ਲੀਡਰ ਵੀ ਫਸਣ ਜਾ ਰਹੇ ਇਹਦੇ ਵਿੱਚ, ਕਿਉਂਕਿ ਹੁਣ ਇਹ ਪੂਰਾ ਮਾਮਲੇ ਨੂੰ 12 ਦਿਨ ਦਾ ਰਿਮਾਂਡ ਮੰਗਦੀ ਆ CBI ਵੱਲੋਂ ਮੰਗਿਆ ਜਾਂਦਾ। ਤੇ ਪਰ 9 ਦਿਨ ਦਾ ਰਿਮਾਂਡ ਵੀ ਕੋਈ ਘੱਟ ਨਹੀਂ, 9 ਦਿਨ ਦਾ ਰਿਮਾਂਡ ਮਿਲ ਜਾਂਦਾ। ਹੁਣ ਇਹਦੇ ਵਿੱਚ ਕਾਸ਼ ਬੱਤਾ ਤਾਂ ਹੈਗੀ ਹੈਗੀ ਸੀ, ਜਿਹੜਾ ਇਹਨਾਂ ਦਾ ਪੂਰਾ ਆਪਸ ਵਿੱਚ ਗੱਲਬਾਤ ਹੁੰਦੀ ਹੈ ਨਾ, ਇਹ ਕਰਵਾਉਂਦੇ ਆ, ਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਵੀ ਰਿਮਾਂਡ ਮੰਗਿਆ ਜਾ ਸਕਦਾ। ਤਾਂ ਇਹ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਪਰ ਹੁਣ ਜਿਹੜਾ ਦਲਾਲ ਕਿਸਾਨੂ ਆ, ਇਹ ਮਾਮਲੇ ਨੂੰ ਲੈ ਕੇ ਜਿਹੜਾ ਚਰਚਾ ਦੇ ਵਿੱਚ ਫਿਰ ਮਾਮਲਾ ਸਾਹਮਣੇ ਆ ਗਿਆ। ਹੁਣ ਇਹ ਮਾਮਲਾ ਵੱਧਦਾ ਜਾ ਰਿਹਾ, ਕਿਉਂਕਿ ਇਹਦੇ ਵਿੱਚ ਜਿਵੇਂ ਜਿਵੇਂ ਹੁਣ ਅੱਗੇ ਪਤਾ ਲੱਗ ਰਿਹਾ, CBI ਵੱਲੋਂ ਜਾਂਚ ਹੋ ਰਹੀ ਆ, ਜੋ ਜੋ ਇਹਦੇ ਵਿੱਚ ਨਾਲ ਇੱਕ ਦੂਜੇ ਨਾਲ ਮਿਲੇ ਸੀ, ਕੰਟੈਕਟ ਹੋਏ ਆ, ਤਾਂ ਸਾਰੇ ਹੀ ਹੁਣ ਸਾਹਮਣੇ ਆਉਣਗੇ ਤੇ ਸਾਰਿਆਂ ਦੇ ਪੋਲੇ ਫਰੋਲੇ ਜਾਣਗੇ। ਇਹਦੇ ਵਿੱਚ IPS ਅਫਸਰ 10-12, 10-12 ASI ਤੇ ਬਾਕੀ ਹੋਰ ਵੀ ਲੀਡਰ ਫਸਣ ਜਾ ਰਹੇ। ਤੇ ਇਹਦੇ ਵਿੱਚ ਹੁਣ ਅੱਗੇ ਆਪਾਂ ਜਿਹੜੀ ਹੁਣ ਤੱਕ ਦੀ ਵੀਡੀਓ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅੱਗੇ ਦੇ ਕੀ ਮਾਮਲੇ ਰਹਿਣਗੇ, ਉਹ ਖਬਰ ਵੀ ਜਲਦ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਪਰ ਜਿਹੜਾ ਦਲਾਲ ਕਿਸਾਨੂ ਆ, ਇਹਦੀ ਹੁਣ ਆਪਾਂ ਕਹਿ ਦਈਏ ਵੀ CBI ਵੱਲੋਂ ਗ੍ਰਿਫਤਾਰੀ ਹੋ ਚੁੱਕੀ ਹੈ, ਤੇ ਪਰ ਹੁਣ ਪੂਰੀ ਗੱਲਬਾਤ ਇਹਦੇ ਰਿਮਾਂਡ ਤੋਂ ਹੀ ਬਾਅਦ ਪਤਾ ਲੱਗਣਾ ਅੱਗੇ ਹੋਰ ਕੌਣ-ਕੌਣ ਇਹਦੇ ਵਿੱਚ ਸ਼ਾਮਲ ਆ। ਤੇ ਜਿਹੜੀ ਹੁਣ ਤੱਕ ਦੀ ਵੀਡੀਓ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।